ਖਵਾਵਾਂ ਤੈਨੂੰ ਮੈਂ? ਨਹੀਂ ਖਵਾਵਾਂ ਤੈਨੂੰ ਮੈਂ ਮਿੱਟੀ? ਨਹੀਂ ਖਵਾਵਾਂ? ਹੈਂ?
ਡਰ ਗਈ ਆ। ਕੁਛ ਨਹੀਂ ਮਿਲਣਾ ਤੈਨੂੰ।
ਦੋਕਾ ਵੇਖੋ ਜਣਾ ਦੋਕਾ ਰੋਂਦੀ ਵੇਖ।
ਸੁੱਤਾ ਨਹੀਂ ਹੁੰਦਾ ਦੇਖੋ।
ਜਾ, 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 ਆਇਆ, ਆ, ਆ, ਆ।
ਨਹੀਂ ਚੁੱਕਣਾ ਇਹਨੂੰ, ਕਿਸੇ ਨੇ ਨਹੀਂ ਚੁੱਕਣਾ।
ਆਇਆ, ਆਇਆ ਨਹੀਂ ਕਿਤੇ। ਨਹੀਂ, ਨਹੀਂ, ਯਕੀਨ ਨਾ।
ਕਦੇ ਆਹ ਦੋ, ਕਦੀ ਉਹ ਦੋ। ਕੁਛ ਨਹੀਂ ਮਿਲਣਾ।
ਨਹੀਂ, ਨਹੀਂ ਮਿਲਣਾ। ਨਹੀਂ, ਨਹੀਂ ਮਿਲਣਾ, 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 ਮਿਲਣਾ। ਚਾ ਹੱਪ ਕਰ ਦੋ, ਹੱਪ ਕਰ ਦੋ।
ਪੈ ਲੰਮੇ।
ਨਹੀਂ, ਹੱਪ ਕਰ ਦੋ, ਹੱਪ ਕਰ ਦੋ, ਕਰ ਦੋ। ਐ, ਐ, ਹੱਪ ਕਰ ਦੋ। ਮੰਮੀ ਜੀ ਵੀ ਹੋ ਗਏ ਆ ਰੈਡੀ, ਚੱਲੀਏ? ਚਲੋ। ਚਲੋ ਫਿਰ। ਉਹਨਾਂ ਟਾਈਮ ਹੀ ਬੜਾ ਲਾਤਾ ਕਿਰਨ ਹੋਣਾਂ ਨੇ ਤੇ।
ਆਹੋ, ਉਹਨਾਂ ਨੇ ਟਾਈਮ ਲਾਇਆ ਨਾ, ਮੈਂ ਤੈਨੂੰ ਦੱਸਿਆ, ਮੈਂ ਕਿਹਾ ਝੱਟ ਹੀ ਹੋ ਜਾਣੀ।
ਕੈਪ ਵਾਲਾ ਨਹੀਂ ਤੇ ਕਿ ਆਸ ਕਾ ਬੰਨ੍ਹਣਾ?
ਹੈ ਨਹੀਂ, ਕੈਪ ਉਹ ਉਧਰ ਹੀ ਹੈ।
ਆ ਚਲ, ਉਹ ਲੈ।
ਉਹ ਕੱਸੀ, ਕੱਸੀ ਬੜੀ।
ਲੈ, ਉਹਦੇ ਪਾ ਦੇ। ਚੱਲ, ਇਹੀ ਠੀਕ ਹੈ। ਸਕਾਰਫ, ਸਕਾਰਫ। ਵੇਖਣ ਦੀ ਮੰਮੀ ਵੱਲ ਕਿੱਦਾਂ।
ਹਾਂ, ਤੂੰ ਨਹੀਂ ਕੱਪੜੇ ਬਦਲਣੇ? ਇਹਦੇ ਬਦਲਣੇ?
ਹਾਂ, ਇਹਦੇ ਆ ਠੀਕ ਹੀ ਆ, ਕੀ ਆ?
ਨਹੀਂ, ਪੁੱਛ ਲੈ।
ਡੈਡੀ ਜੀ ਨੂੰ ਠੰਡ ਬੜੀ ਡਈ ਲੱਗਣ ਅੱਜ। ਮਿਹਨਤ ਵਿਚਾਰੇ ਬਹੁਤ ਕਰਦੇ ਆ। ਸੱਚ ਡੈਡੀ ਜੀ, ਨਵੀਂ ਪਾ ਜਾਓ।
ਉਹ ਦਾਣਗੇ ਤਾਂ ਪਾਉਂ।
ਚੱਲ ਦੇ ਦੇ, ਦੇ ਦੇ, ਕੋਈ ਗੱਲ ਨਹੀਂ। ਡੂਡੂ ਪੀ ਲੈ, ਡੂਡੂ ਪੀ ਲਾ। ਉਹਨੇ ਚੱਲ ਮਹਾਂ ਜਿੰਦੇ ਜਿੰਦੇ ਮਾਰਨੇ ਆ। ਚਲੋ ਜੀ। ਵੇਖਿਆ ਜੀ ਪਲਟੀ। ਸ਼ੈਤਾਨੀ ਵੇਖੋ ਨਾ, ਹੱਪ। ਹੁਣ ਚੱਲੇ ਆਂ ਆਪਾਂ ਭਾਜੀ ਹੋਣਾਂ ਦੇ ਨਾਲ। ਵੇਖੋ ਕਿੱਥੇ ਖੜਦੇ ਆਪਾਂ ਨੂੰ, ਕਿ ਨਹੀਂ? ਇੱਧਰ ਵੇਖੋ, ਸ਼ਾਹ ਹੋਣਾਂ ਨੇ ਆਪਣੀ ਟੋਪੀ ਹੁਣ ਚੇਂਜ ਕੀਤੀ, ਮਸਾਂ ਹੀ ਕਿਤੇ, ਉਹ ਵੀ ਧੱਕੇ ਨਾਲ ਕਰਾਈ, ਹਿਸਾਬ ਲਾ ਲਓ। ਬੰਦਾ ਡਰਾਉਣ ਡਿਆ ਪਿਆ, ਕਹਿੰਦੇ ਟੋਪੀ ਨਹੀਂ ਲਾਹੁਣੀ, ਜੋ ਮਰਜ਼ੀ ਹੋ ਜਾਏ, ਸਾਰਾ ਸਿਆਲ ਆਪਾਂ ਇਹੋ ਪਿੰਕੀ ਟੋਪੀ ਚਲਾਉਣੀ ਆ ਜਿਹੜੀ, ਪਰ ਮੈਂ ਕਿਹਾ ਨਹੀਂ, ਪਾਓ, ਚੇਂਜ ਕਰੋ ਤੁਸੀਂ ਟੋਪੀ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕੁਝ ਸਪੈਸ਼ਲ ਵਲੌਗ ਆ, ਸਾਰੇ ਜਣੇ ਜ਼ਰੂਰ ਦੇਖਿਓ ਵੀ, ਐਂਡ ਤੱਕ ਜ਼ਰੂਰ ਵਲੌਗ ਨੂੰ ਦੇਖਿਓ, ਮਿਸ ਨਾ ਕਰਿਓ ਵੀ। ਡੇਅਰੀਵਾਲ ਚੱਲੇ, ਪਤਾ ਨਹੀਂ ਕਿਰਨ ਇਦਾਂ ਕਿ ਪਿੰਡ ਆ, ਪਿੰਡ ਦਾ ਨਾਮ ਹੈਗਾ ਕਿਰਨ ਡੇਅਰੀਵਾਲ, ਪਤਾ ਨਹੀਂ ਇਦਾਂ ਕਰਕੇ ਆ ਨਾਮ। ਤੇ ਉੱਥੇ ਚੱਲੇ ਆ, ਉੱਥੇ ਕੋਈ ਆਪਣਾ ਵੀਰ ਆ, ਲੋੜਵੰਦ ਪਰਿਵਾਰ ਆ, ਤੇ ਉਹਨਾਂ ਦੀ ਹੈਲਪ ਵਾਸਤੇ ਚੱਲੇ ਆ। ਕਹਿੰਦੇ ਸਾਡੀ ਵੀਡੀਓ ਵਗੈਰਾ ਪਾ ਦਿਓ ਭਾਜੀ, ਹੱਥ ਜੋੜ ਕੇ ਬੇਨਤੀ ਆ। ਉੱਥੇ ਪਹਿਲਾਂ ਵੀ ਗਏ ਸੀਗੇ, ਬਾਕੀ ਉਹ ਅਕਾਲ ਪੁਰਖ ਵਾਹਿਗੁਰੂ ਜੋ ਕਰਾਉਂਦਾ ਵਾ, ਉਹੀ ਕਰਾਉਂਦਾ ਆ। ਉਹਨਾਂ ਦਾ ਨਾ ਲੈਟਰਿਨ ਬਾਥਰੂਮ ਜਿਹੜਾ ਉਹ ਬਣਵਾ ਕੇ ਦਿੱਤਾ ਸੀਗਾ ਮੈਂ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਇਹ ਤੁਹਾਨੂੰ ਫਿਰ ਯਕੀਨ ਆ ਜਾਣਾ ਵੀ ਹਾਂ ਵੀਰੇ ਤੁਸੀਂ ਵੀਡੀਓ ਪਾਈਆਂ ਸੀਗੀਆਂ ਪਹਿਲਾਂ। ਉਹਨਾਂ ਦਾ ਨਾ ਉੱਥੇ ਮਾਤਾ ਸੀਗੀ ਇੱਕ ਬਜ਼ੁਰਗ, ਤੇ ਉਹਨਾਂ ਦੀ ਹੈਲਪ ਕੀਤੀ ਸੀ, ਲੈਟਰਿਨ ਬਾਥਰੂਮ ਜਿਹੜਾ ਉਹਨਾਂ ਨੂੰ ਬਣਵਾ ਕੇ ਦਿੱਤਾ ਸੀਗਾ ਮੈਂ। ਤੇ ਹੁਣ ਉੱਥੇ ਜਾਣਾ ਆਪਾਂ ਤੇ ਤੁਹਾਨੂੰ ਉਸ ਘਰ ਦੇ ਵੀ ਨਾਲੇ ਦਰਸ਼ਨ ਕਰਾਵਾਂਗੇ, ਠੀਕ ਹੈ। ਤੇ ਉਹ ਵੀਰ ਦੇ ਨਾਲ ਹੀ ਮਿਲਾਵਾਂਗੇ ਉਹਨਾਂ ਦੇ, ਕਿਉਂਕਿ ਮੰਮੀ ਹੈ ਨਹੀਂ ਗੇ, ਇਕੱਲਾ ਹੀ ਹੈ ਵੀਰ, ਤੇ ਉਹਦੇ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਵੀ, ਤੇ ਵਾਕਰ ਦੇ ਨਾਲ ਤੁਰਦਾ ਆ। ਤੇ ਉਹ ਕਹਿੰਦਾ, "ਵੀਰੇ ਮੇਰੀ ਮਦਦ ਕਰੋ ਯਾਰ, ਆਪਣਾ ਵੀਡੀਓ ਵੂਡੀਓ ਪਾ ਦਿਓ, ਮੇਰਾ ਇਲਾਜ ਹੋ ਜਾਏ।" ਕੋਈ ਇਕੱਲਾ ਆ ਤੇ ਨਾਲ ਪਿਓ ਆ, ਪਿਓ ਵੀ ਹੈਂਡੀਕੈਪ ਆ, ਉਹਦੇ ਕੋਲ ਨਹੀਂ ਤੁਰਿਆ ਜਾਂਦਾ ਚੰਗੀ ਤਰ੍ਹਾਂ, ਤੇ ਪਿਓ ਵੀ ਕਾਫੀ ਬਜ਼ੁਰਗ ਆ। ਉਹ ਗੱਡੀ 'ਚ ਪਾ ਲੈਣਗੇ ਹੁਣ ਜਰਾਬਾਂ। ਉਹ ਬਾਬਾ ਜੀ ਫੋਟੋ ਜਿਹੜੀ ਨਹੀਂ, ਉਹ ਵੀ ਧੁੱਪ ਨਾਲ ਡੱਲ ਜਿਹੀ ਹੋ ਗਈ ਹੈ ਵੀ। ਚਲੋ, ਸ਼੍ਰੀ ਦਰਬਾਰ ਸਾਹਿਬ ਦੀ ਸੀ।
ਲੈ ਵੀ ਡੈਡੀ ਨੇ ਪਾ ਲਏ ਨਵੇਂ ਬੂਟ। ਆਈ ਸ਼ਾਬਾਸ਼ੀ। ਉਹ ਕੱਲ੍ਹ ਨਹੀਂ, ਉਹ ਨਹੀਂ ਪਾਉਣੇ। ਮੀਟਰ ਤੇ ਮੈਂ ਕਹਿੰਦਾ ਵੀ ਮੋਬਾਈਲ 'ਚ ਰਿਕਾਰਡ ਕਰ ਲਿਆ ਤੇ ਪਵਾ ਲਈਏ ਤੇਲ ਥੋੜ੍ਹਾ ਜਿਹਾ ਗੱਡੀ 'ਚ। ਤੇ ਚੱਲੇ ਹੁਣ, ਲਾਈਟਾਂ ਵਾਕਿਆ ਸੋਹਣੀਆਂ ਲੱਗੀਆਂ। ਆਹ ਡੇਰਾ ਰੋਡ ਵਾਲਾ ਜਿਹੜਾ ਰੋਡ ਆ, ਬਹੁਤ ਮਾੜਾ ਹਾਲ ਆ, ਬਹੁਤ ਜ਼ਿਆਦਾ। ਸਾਰਾ ਰੋਡ ਬਣ ਡਿਆ ਤੇ ਬਹੁਤ ਮਾੜੇ ਹਾਲ ਨੇ, ਅੱਤ ਹੋਈ ਪਈ ਆ। ਤੇ ਹੁਣ ਚੱਲੇ ਆਪਾਂ, ਡੈਡੀ ਜੀ ਸਭ ਨਾਲੋਂ ਪਿੱਛੇ ਲੰਮੇ ਪਏ ਨੇ, ਲੰਮੇ ਨੇ ਚਾਹ ਵੇਖਣ ਡੇ। ਮੈਂ ਲੰਮੇ ਪਏ ਖਣੀ। ਰੋਡ ਦਾ ਬਹੁਤਾ ਹੀ ਮਾੜਾ ਹਾਲ ਜੇ, ਵੇਖੋ ਸਹੀ ਕੀ ਹਾਲ ਬਣ ਡਿਆ। ਉਦਾਂ ਵੀ ਰੋਡ ਚੌੜਾ ਡਿਆ ਹੁਣ ਤਾਂ ਕਰਕੇ। ਪਹੁੰਚ ਗਏ ਆਪਾਂ, ਹਨੇਰਾ ਕਾਫੀ ਜ਼ਿਆਦਾ ਹੋ ਗਿਆ ਵਾ ਤੇ ਗੱਡੀ ਇੱਥੇ ਖੜ੍ਹੀ, ਲੱਗੇ ਆ ਕਰਨ ਹੁਣ। ਹਾਂਜੀ, ਹਨੇਰਾ ਕਰਾਤਾ ਨਾ ਮੇਰਾ ਤੁਸੀਂ ਕਹਿ ਕਹਿ ਕੇ ਬਸ। ਤੁਹਾਨੂੰ ਮੈਂ ਤਾਂ ਕਿਹਾ ਟਾਈਮ ਨਾਲ ਤੁਰ ਪਈਏ। ਹੁਣ ਤੇ ਬੋਰਡ ਵੀ ਨਹੀਂ ਲੱਭਣ ਡਿਆ ਵੇ, ਹਨੇਰਾ ਹੋ ਗਿਆ ਪੂਰਾ। ਡੈਡੀ ਨਹੀਂ ਆਉਣ ਡੇ। ਨੀਂਦ ਆ ਗਈ ਡੈਡੀ ਜੀ? ਹੈਂ ਡੈਡੀ ਜੀ? ਡੈਡੀ ਜੀ, ਮੈਂ ਕਿਹਾ ਨੀਂਦ ਆ ਗਈ? ਆਹੋ। ਅੱਛਾ, ਅੱਛਾ। ਲੈ ਵੀ ਪਹੁੰਚ ਗਏ ਆ ਵੀਰ ਦੇ ਕੋਲ ਆਪਾਂ। ਇਹ ਵੀਰ ਹੈ ਹੈਂਡੀਕੈਪ ਹੈ, ਤੁਰਿਆ ਨਹੀਂ ਜਾਂਦਾ। ਤੇ ਲਾਈਟ ਕਹਿੰਦੇ ਆ ਵੀ ਹੁਣੇ ਹੀ ਅਜੇ ਆਫ ਹੋਈ ਆ ਵੀ। ਤੇ ਇਹ ਵੀਰ ਬਣਾ ਕੇ ਨਾ ਖਿਡੌਣੇ ਖਿਡਾਣੇ ਜਿਹੜੇ ਇਦਾਂ ਮੁੜ ਕੇ ਵੇਚਦਾ ਕਿ ਬੱਚਿਆਂ ਬੁੱਚਿਆਂ ਨੂੰ ਉਹ ਇਦਾਂ ਬਣਾਏ ਆ। ਲੱਗਾ ਰਹਿੰਦਾ ਆ ਰੇ।
ਸਤਿ ਸ਼੍ਰੀ ਅਕਾਲ ਬੁਲਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦਿਓ। ਇਹ ਪਾਪਾ ਜੀ ਆ ਗਏ ਆ, ਉਹਨਾਂ ਦੇ ਡੈਡੀ, ਇਹ ਵੀ ਹੈਂਡੀਕੈਪ ਹੀ ਨੇ।
ਠੀਕ ਠਾਕ ਜੀ। ਹਾਂ, ਮੈਂ ਕਿਹਾ ਨਜ਼ਾਰੇ।
ਸਤਿ ਸ਼੍ਰੀ ਅਕਾਲ ਪਾਪਾ ਜੀ। ਹੋਰ?
ਸੁਣਾ ਭੈਣ ਜੀ।
ਬਸ ਠੀਕ ਠਾਕ।
ਠੀਕ ਆ ਜੀ, ਵਧੀਆ। ਤੁਸੀਂ ਸੁਣਾਓ? ਸਿਹਤ ਠੀਕ ਆ?
ਠੀਕ ਆ।
ਲਾਈਟ ਤੇ ਹੁਣੇ ਜਿਹੀ ਆਈ, ਲਾਈਟ ਬੰਦ ਕੀ। ਇਹ ਲੈਟਰਿਨ ਬਾਥਰੂਮ ਜਿਹੜਾ ਬਣਵਾ ਕੇ ਦਿੱਤਾ ਸੀਗਾ ਪਹਿਲਾਂ। ਪਹਿਲਾਂ ਆਹ ਵਾਲਾ ਕਮਰਾ ਨਹੀਂ ਸੀ ਹੁੰਦਾ, ਹੁਣ ਪਾਇਆ, ਚਲੋ ਬਹੁਤ ਵਧੀਆ ਗੱਲ ਆ। ਜਦੋਂ ਮਾਤਾ ਜੀ ਜੀਂਦੇ ਹੁੰਦੇ, ਪਹਿਲਾਂ ਇੱਥੇ ਕੰਧ ਹੁੰਦੀ ਸੀ ਐਂ ਨੂੰ, ਇੱਥੇ ਕੰਧ ਹੁੰਦੀ ਸੀ ਪਹਿਲਾਂ, ਇਹ ਵੱਖਰੇ ਹੁੰਦੇ। ਹੁਣ ਇਹ ਦੇਖਭਾਲ ਇਹ ਕਰਦੇ ਨੇ ਵੀਰ ਦੀ, ਭਰਾ ਆ ਵੀਰ ਦਾ, ਇਹ ਦੇਖਭਾਲ ਕਰਦਾ ਆ। ਤੇ ਆਹੀ ਦਰਵਾਜ਼ਾ ਹੁੰਦਾ ਸੀ ਇੱਦਾਂ ਮੇਨ, ਇੱਧਰੋਂ ਦੀ ਆਈਦਾ ਸੀ। ਮਾਤਾ ਦਾ ਸੁਭਾਅ ਬਹੁਤ ਵਧੀਆ ਹੁੰਦਾ ਸੀ, ਉਹ ਗੁਜ਼ਰ ਗਏ ਨੇ, 2 ਸਾਲ ਹੋ ਗਏ ਉਹਨਾਂ ਨੂੰ। ਤੇ ਬਸ ਆਹ ਇੰਨਾ ਕੁ ਸਿਸਟਮ ਸੀਗਾ। ਤੇ ਇਹ ਅੰਕਲ ਜੀ ਹੋਣੀ ਨੇ, ਬਾਪੂ ਜੀ। ਇੱਦਾਂ ਦਾ ਸਿਸਟਮ ਆ, ਤੁਰਿਆ ਨਹੀਂ ਜਾਂਦਾ ਵੀ। ਤੇ ਕਾਫੀ ਚਿਰ ਤੋਂ ਮਤਲਬ ਲੱਤਾਂ ਜਿਹੜੀਆਂ ਕੰਮ ਨਹੀਂ ਕਰਦੀਆਂ ਇਹਨਾਂ ਦਾ ਨਾ, ਕਿਤੇ ਐਕਸੀਡੈਂਟ ਹੋ ਗਿਆ ਸੀਗਾ।
17 ਸਾਲ ਹੋ ਚੁੱਕੇ ਨੇ, 17, 18 ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਜੀ, ਮੇਰਾ ਨਾ ਐਕਸੀਡੈਂਟ ਹੋ ਗਿਆ ਤੇ ਇੱਦਾਂ ਮਤਲਬ ਵੀ ਘਰ 'ਚ ਕਮਾਉਣ ਵਾਲਾ ਕੋਈ ਨਹੀਂ, ਫਾਦਰ ਨੇ ਪਾਸਾ ਮਾਰਿਆ ਦਾ ਤੇ ਪੈਸੇ ਕਾਫੀ ਵੀ ਲੱਗਣੇ ਆ ਇਲਾਜ ਵਾਸਤੇ ਤੇ ਸਾਰੇ ਭੈਣ ਭਰਾ ਮਦਦ ਕਰਨ ਮੇਰੀ ਤੇ ਭਾਈ।
ਇਹਨਾਂ ਕੋਲ ਤੁਰਿਆ ਵੀ ਨਹੀਂ ਜੀ ਜਾਂਦਾ, ਲੱਤਾਂ ਜਿਹੜੀਆਂ ਇਹਨਾਂ ਦੀਆਂ ਡੈੱਡ ਹੋ ਚੁੱਕੀਆਂ ਨੇ, ਬਿਲਕੁਲ ਹੀ ਮਤਲਬ ਨਹੀਂ ਤੁਰਿਆ ਫਿਰਿਆ ਜਾਂਦਾ। ਵੇਖ ਲਓ, ਮਤਲਬ ਲਾਗੇ ਹੀ ਬਾਲਟੀ ਬੂਲਟੀ ਰੱਖੀ ਹੋਈ ਹੈ, ਇੱਥੇ ਮਤਲਬ ਲੰਮੇ ਪੈਂਦੇ ਨੇ। ਤੇ ਬਾਕੀ ਇਹਨਾਂ ਦਾ ਅਕਾਊਂਟ ਨੰਬਰ ਜਿਹੜਾ ਉਹ ਮੈਂ ਮੈਂਸ਼ਨ ਕਰ ਦਾਂਗਾ ਤੇ ਇਹਨਾਂ ਦਾ ਆਪਣਾ ਕੰਟੈਕਟ ਨੰਬਰ ਵੀ ਜਿਹੜਾ ਉਹ ਵੀ ਮੈਂ ਮੈਂਸ਼ਨ ਕਰ ਦੇਵਾਂਗਾ। ਤੇ ਤੁਸੀਂ ਪਹਿਲਾਂ ਕਾਲ ਕਰ ਲਿਓ, ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਿਓ ਵੀ, ਤੇ ਫਿਰ ਤੁਸੀਂ ਮਤਲਬ ਜਿੰਨੀ ਵੀ ਮਦਦ ਕਰਨੀ ਕਰ ਦਿਓ ਵੀਰ ਹੁਣਾਂ ਦੀ। ਤੇ ਇਹ ਕੁਝ ਕਮਰੇ ਦੇ ਹਾਲਾਤ ਨੇ ਕੁਝ ਐਵੇਂ ਦੇ, ਆਹ ਦੇਖ ਲਓ।
ਇੱਧਰ ਬਣੇ ਸੀ।
ਤੇ ਇਹ ਇਹਨਾਂ ਦੇ ਮੰਮੀ ਜੀ ਜਿਹੜੇ ਗੁਜ਼ਰ ਚੁੱਕੇ ਨੇ ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ।
ਭਾਜੀ, ਮਾਤਾ ਮੇਰੀ ਦੇਖਭਾਲ ਕਰਦੀ ਰਹੀ ਹੈ ਤੇ ਮਾਸੜ ਗਏ ਗੁਜ਼ਰ ਤੇ ਆਣ ਕੇ ਦੇਖ ਸਕਦੇ, ਜ਼ਿਲ੍ਹਾ ਗੁਰਦਾਸਪੁਰ ਆ, ਪਿੰਡ ਡੀਲੇ ਕਰਨ।
ਬਾਕੀ ਇਹਨਾਂ ਦੀ ਮਦਦ ਜ਼ਰੂਰ ਕਰੋ, ਲੱਤਾਂ ਜਿਹੜੀਆਂ ਡੈੱਡ ਹੋ ਗਈਆਂ, ਐਕਸੀਡੈਂਟ ਹੋ ਗਿਆ ਸੀ ਬਾਈ ਹੁਣਾਂ ਦਾ। ਤੇ ਮਾਤਾ ਜੀ ਇਹਨਾਂ ਦੇ ਜਿਹੜੇ ਉਹ ਗੁਜ਼ਰ ਚੁੱਕੇ ਨੇ, ਉਹ ਇਹਨਾਂ ਦੀ ਤਸਵੀਰ ਆ ਵੀ। ਤੇ ਅੰਕਲ ਜੀ ਹੁਣਾਂ ਕੋਲੋਂ ਵੀ ਜਿਵੇਂ ਤੁਸੀਂ ਦੇਖਿਆ ਨਹੀਂ ਤੁਰਿਆ ਜਾਂਦਾ ਵੀ। ਬਾਕੀ ਅਕਾਊਂਟ ਨੰਬਰ ਜਿਹੜਾ ਉਹ ਮੈਂ ਮੈਂਸ਼ਨ ਕਰ ਦੇਵਾਂਗਾ ਇਹਨਾਂ ਦਾ, ਤੇ ਬਾਕੀ ਤੁਸੀਂ ਕਾਲ ਵੀ ਕਰ ਸਕਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ, ਸਾਰਾ ਫੋਨ ਤੇ ਤੁਸੀਂ ਗੱਲਬਾਤ ਕਰਕੇ ਵੀ ਪੁੱਛ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਫੇਕ ਹੈ ਜਾਂ ਕਿੱਦਾਂ ਆ, ਤੁਸੀਂ ਪਹਿਲਾਂ ਗੱਲਬਾਤ ਕਰ ਲਿਓ ਬਾਈ ਹੁਣਾਂ ਦੇ ਨਾਲ ਫੋਨ ਤੇ, ਜਿੱਦਾਂ ਵੀ ਹੋ ਸਕੇ।
ਕਿੰਨੇ ਪ੍ਰੋਬਲਮ।
ਵੇਖ ਲੈਣ ਬੰਨ੍ਹ ਕੇ ਆਈ ਜਾਂਦੇ ਕਿ ਹੁਣ ਚੱਲੀਏ ਘਰ ਨੂੰ। ਆਜੋ ਆਜੋ, ਆਓ ਫਿਰ ਤੁਹਾਨੂੰ ਲੈ ਚੱਲੀਏ ਨਾਲ ਹੀ। ਕਿਰਨ ਦਾ ਹੋਰ ਤਰ੍ਹਾਂ ਮਨ ਜਿਹਾ ਖਰਾਬ ਹੋਣ ਡਿਆ ਤੇ ਫਿਰ ਉਹ ਅੱਗੇ ਬਹਿ ਗਈ ਹੈ। ਹੁਣ ਇੱਥੇ ਰੁਕੇ ਹੋਏ ਆ ਰਸਤੇ ਦੇ ਵਿੱਚ, ਇਹਨਾਂ ਨੇ ਲੈਣੇ ਸੀਗੇ ਬਰਗਰ। ਘਰੇ ਚੱਲੇ ਬਸ, ਝੁੰਗੀ ਤੇ ਖਲੋਤੇ ਆ। ਆਪਣੇ ਇੱਥੇ ਨਾ ਵਿਆਹ ਆ ਕਿਤੇ, ਅੱਠ ਰੇਂਜ ਰੋਵਰ ਤੇ ਇੱਕ ਜੀ ਵੈਗਨ ਆਈ ਹੈ। ਆਹ ਚਾਬੀ ਮੇਰੇ ਕੋਲ ਆ। ਆ ਲਓ, ਆ ਲਓ ਮੰਮੀ। ਬਰਗਰ ਉਹ ਤੇ ਉਹ ਲੈਂਦੇ ਲੈਂਦੇ ਆ ਗਏ, ਘਰੇ ਪਹੁੰਚ ਗਏ ਆਪਾਂ ਹੁਣ। ਤੇ ਕਿਰਨ ਦੀਦੀ ਠੀਕ ਨਹੀਂ ਹੈ, ਇਹਨਾਂ ਨੂੰ ਹੁਣ ਡਾਕਟਰ ਦੇ ਖੜਿਆ ਸੀ। ਇਹ ਘਬਰਾਹਟ ਹੋਣ ਲੱਗ ਪਈ, ਘਬਰਾਹਟ। ਕਿਰਨ ਦੀਦੀ ਹੁਣੀ ਤੇ ਚਲੇ ਗਏ ਨੇ, ਉਹ ਠੀਕ ਨਹੀਂ ਉਹਨਾਂ, ਮਤਲਬ ਗਏ ਸੀ ਕਿਤੇ ਤੇ ਘਬਰਾਹਟ ਜਿਹੀ ਹੋਣ ਲੱਗ ਪਈ, ਫਿਰ ਉਹ ਅੱਗੇ ਬਹਿ ਗਈ ਮੇਰੇ ਲਾਗੇ। ਫਿਰ ਰਸਤੇ 'ਚੋਂ ਦਵਾਈ ਦੂਈ ਲਈ, ਫਿਰ ਇੱਥੇ 2 ਕੁ ਮਿੰਟ ਰੁਕੇ, ਫਿਰ ਚਲੇ ਗਏ। ਡਨ ਡਨ ਡਨ। ਛਾਲਾਂ ਮਾਰੋ, ਛਾਲਾਂ ਮਾਰੋ, ਜਿੱਦਾਂ ਅੱਗੇ ਮਾਰਨ ਡੇ। ਚਲੋ ਛਾਲਾਂ ਮਾਰੋ। ਆਏ ਆਏ ਬਾਬਾ ਨਹੀਂ ਕਿਤੇ। ਇਹ ਰੌਣਕਾਂ ਮੇਰੇ ਘਰ ਦੀਆਂ। ਅੱਤ ਦੀ ਸ਼ੈਤਾਨੀ ਕਰਦੀ ਹੁਣ, ਅੱਤ ਦੀ ਬਹੁਤ ਜ਼ਿਆਦਾ। ਵੇਖ ਲਓ, ਏਦਾਂ ਕਰਦੀ ਹੈ, ਬੁੜਕਦੀ ਵੇਖੋ। ਖਲੋ ਜਾ ਜਰਾ, ਤੂੰ ਸ਼ੈਤਾਨੀ ਬਹੁਤ ਕਰਦੀ ਨਾ।
ਬਹੁਤ ਪਿਆਰੀ ਲੱਗਦੀ, ਬਹੁਤ ਜ਼ਿਆਦਾ, ਮੈਨੂੰ ਤਾਂ ਬਹੁਤ ਪਿਆਰੀ ਲੱਗਦੀ। ਹੈਂ? ਚਲੋ, ਮੇਰੀ ਗੁੜੀਆ ਕਿਹਨੂੰ ਕਿਹਨੂੰ ਪਿਆਰੀ ਲੱਗਦੀ, ਸਭ ਜਣੇ ਕਹੋ, ਕਮੈਂਟ ਕਰ ਦੇ ਕਿ ਸੋਹਣਾ ਜਿਹਾ ਰੱਖ ਕੇ ਗੁੜੀਆ ਦਾ। ਗਾਂਹ ਨਾ ਡਿੱਗ ਪਈ ਕਿਤੇ। ਢਲਾਈ ਵਿਛੀ ਹੈ ਨਾ ਆਪਣਾ, ਬੜੀ ਕੂਲੀ ਜੀ ਹੈ ਤੇ ਉਹ ਤਾਂ ਕਰਕੇ ਫਿਰ ਛਾਲਾਂ ਜਿਹੀਆਂ ਬੜੀਆਂ ਮਾਰਦੀ। ਉੱਤੋਂ ਨੀਚੇ ਫੋਲਡਿੰਗ ਮੰਜਾ ਆ।
ਕੁਛ ਨਹੀਂ ਮਿਲਣਾ ਤੈਨੂੰ।
ਦੋਕਾ ਵੇਖੋ ਜਣਾ ਦੋਕਾ ਰੋਂਦੀ ਵੇਖ।
ਸੁੱਤਾ ਨਹੀਂ ਹੁੰਦਾ ਦੇਖੋ।
ਜਾ, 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 ਆਇਆ, ਆ, ਆ, ਆਇਆ।
ਨਹੀਂ ਚੁੱਕਣਾ ਇਹਨੂੰ, ਕਿਸੇ ਨੇ ਨਹੀਂ ਚੁੱਕਣਾ।
ਆਇਆ, ਆਇਆ ਨਹੀਂ ਕਿਤੇ। ਨਹੀਂ, ਨਹੀਂ, ਯਕੀਨ ਨਾ।
ਕਦੇ ਆ ਦੋ, ਕਦੀ ਉਹ ਦੋ। ਕੁਛ ਨਹੀਂ ਮਿਲਣਾ।
ਨਹੀਂ, ਨਹੀਂ ਮਿਲਣਾ। ਨਹੀਂ, ਨਹੀਂ ਮਿਲਣਾ, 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 ਮਿਲਣਾ। ਚਾ ਹੱਪ ਕਰ ਦੋ, ਹੱਪ ਕਰ ਦੋ।
ਪੈ ਲੰਮੇ।
ਨਹੀਂ, ਹੱਪ ਕਰ ਦੋ, ਹੱਪ ਕਰ ਦੋ, ਕਰ ਦੋ। ਐ, ਐ, ਹੱਪ ਕਰ ਦੋ, ਹੱਪ ਕਰ ਯਾਰ। ਹੱਪ ਕਰ ਦੋ, ਕਰ ਦੋ, ਕਰ ਦੋ, ਕਰ ਦੋ। ਇਹ, ਐ, ਇਹ, ਐ। ਹੱਪ ਕਰਤਾ, ਹੱਪ ਕੀਤਾ ਈ।
ਸੌਂਦੀ ਕਿ ਨਹੀਂ ਤੂੰ?
ਨਹੀਂ, ਨਹੀਂ, ਉਹ ਲਾਡੀ ਕਰਦੀ ਏ। ਨਹੀਂ, ਅੰਮੀ ਲਾਡੀ ਕਰਦੀ ਏ, ਨਹੀਂ, ਲਾਡੀ ਕਰਦਾ, ਨਹੀਂ, ਲਾਡੀ ਕਰ। ਚੱਲ, ਪਾਰੀ ਕਰ ਦੋ, ਪਿੱਛੇ ਪਾਰੀ ਕਰ ਦੋ, ਫੇਰ ਨਹੀਂ ਮੰਮੀ ਕੁਛ ਵੀ ਕਹਿੰਦੀ, ਪਾਰੀ ਕਰ ਦੋ। ਹਾਂ। ਚਲੋ ਜੀ, ਜਾਓ ਹੁਣ ਮੰਮੀ ਕੋਲ। ਜਾਓ।
ਹਮੇ ਲੱਗਦੀ ਤੈਨੂੰ?
ਐ ਨਹੀਂ, ਨਾ, ਨਹੀਂ, ਨਾ, ਨਹੀਂ, ਨਾ, ਨਹੀਂ, ਨਾ, ਨਹੀਂ, ਇਹ ਲੱਡੂ ਨਹੀਂ, ਇਹ ਲੱਡੂ ਨਹੀਂ।
ਚੱਲ ਉੱਥੇ ਪੈ ਲੰਮੇ ਚੱਲ।
ਰੋਂਦੀ ਵੇਖਦੇ ਮੈਂ।
ਹਾਂ।
ਨਾਲ ਹੀ ਸਹੀ ਹੋਈ ਨਹੀਂ ਉਸ ਟਾਈਮ, ਉਸੇ ਟਾਈਮ ਸਹੀ ਹੋ ਜਾਂਦੀ। ਮੰਮੀ ਚੱਲੇ ਦਵਾਈ ਲੈਣ ਤੇ ਨਾਲੇ ਚਾਹ ਫੜਾਉਣ ਚੱਲੇ ਪਲਾਟ ਦੇ ਵਿੱਚ। ਮੰਮੀ ਜੀ ਨੂੰ ਲੈ ਕੇ ਦਿੱਤੀ ਦਵਾਈ ਗੁਰਦਾਸਪੁਰ ਰੋਡ ਤੇ, ਤੇ ਕਹਿੰਦੇ ਵੀ ਮਸਲ ਜਿਹੜੇ ਨੇ ਉਹ ਬਹੁਤ ਜ਼ਿਆਦਾ ਟਾਈਟ ਹੋਏ, ਤਾਂ ਕਰਕੇ ਮੋਢਿਆਂ ਨੂੰ ਦਰਦ ਹੋਣ ਡਈ ਹੈ। ਤੇ ਚੱਲੀਏ? ਤੇ ਥੋੜਾ ਜਿਹਾ ਬੀਪੀ ਘੱਟ ਹੈ।
ਤੇਲ ਦੀ ਮਾਲਿਸ਼ ਜੀ ਹੋਵੇ ਨਾ ਮੋਢਿਆਂ ਨੂੰ।
ਕੋਈ ਨਾ, ਮੈਂ ਕਰਾਂਗਾ, ਅੱਜ ਮੈਂ ਕਰਾਂਗਾ। ਸ਼ਟਰਿੰਗ ਜਿਹੜੀ ਉਹ ਕਰਨੀ ਕਰਤੀ ਹੈ ਸਟਾਰਟ, ਮਗਰਲੇ ਕਮਰੇ ਤੇ ਡਏ ਨਾ ਕਰਨ ਪਿੱਛੇ ਸਭ ਨੂੰ ਲਾਸਟ ਤੇ। ਆਹ ਵੇਖੋ ਗਾਡਰ ਜੇ ਲਾ ਤੇ ਉੱਪਰ। ਹੁਣ ਚੱਲੇ ਆ ਘਰੇ ਆਪਾਂ। ਕੀ ਆ? ਅੱਛਾ, ਅੱਛਾ, ਚੱਲੀਏ। ਬੈਲਟ ਲਾ ਲਓ। ਤੇ ਲੈਂਟਰ ਵੇਖੋ ਇਹਨਾਂ ਦਾ ਹੁਣ ਪਰਸੋਂ ਸ਼ਾਇਦ ਪਊਗਾ, ਪਰਸੋਂ। ਨਹੀਂ, ਪਰਸੋਂ ਨਹੀਂ ਸੱਚ, ਕੱਲ੍ਹ। ਆਹੋ, ਕੱਲ੍ਹ ਸਾਰੀ ਸ਼ਟਰਿੰਗ ਹੋਈ ਨਹੀਂ, ਪਰਸੋਂ ਜਾਲ ਪੈਣਾ, ਚੌਥ ਪੈਣਾ ਲੈਂਟਰ। ਚਾਰ ਕੁ ਦਿਨ ਲੱਗ ਜਾਣੇ ਅਜੇ, 3-4 ਦਿਨ। ਹੁਣ ਚੱਲੇ ਆਂ। ਕੱਲ੍ਹ ਹੋ ਜਾਣੀ ਸ਼ਟਰਿੰਗ। ਹਾਂ, ਆਹੋ, ਕੱਲ੍ਹ ਸ਼ਾਇਦ ਜਾਲ ਬਾਜੀ, ਕੋਈ ਪਤਾ ਨਹੀਂ, ਕੱਲ੍ਹ ਹੀ ਬੱਝ ਸਕਦਾ, ਕਿਉਂਕਿ ਡਏ ਅੱਜ ਤੱਕ ਮੈਨੂੰ ਲੱਗਦਾ ਅੱਧੀ ਕਰ ਦੇਣਗੇ। ਹਾਂ, ਚੱਲੇ ਹੁਣ। ਅੱਜ ਧੁੱਪ ਲੱਗੀ ਹੈ ਨਾ, ਤੇ ਮੈਂ ਸੰਦੀਪ ਨਾਲ ਡਿਆ ਗੱਲਾਂ ਕਰਨ, ਮੈਂ ਕਿਹਾ ਅੱਜ ਸਾਰਾ ਪੰਜਾਬ ਹੀ ਕੋਠਿਆਂ ਤੇ ਚੜ੍ਹਿਆ। ਖਵਾਵਾਂ ਤੈਨੂੰ ਮੈਂ? ਨਹੀਂ, ਖਵਾਵਾਂ ਤੈਨੂੰ ਮੈਂ ਮਿੱਟੀ? ਨਹੀਂ ਖਵਾਵਾਂ? ਹੈਂ?
ਡਰ ਗਈ ਆ, ਡਰ ਗਿਆ।
ਖਵਾਵਾਂ ਮਿੱਟੀ?
ਆਹ ਕਿੱਦਾਂ ਕਹਿਣ?
ਮੈਂ ਖੱਬਾ ਵਾਂ ਤੇ ਤਾਂ ਕਰਕੇ ਫਿਰ ਇਧਰੋਂ ਮੈਂ ਸੱਜਾ ਹੱਥ ਫਿਰ ਮੇਰਾ ਚੱਲਦਾ ਨਹੀਂ ਚੰਗੀ ਤਰ੍ਹਾਂ, ਕਿਉਂਕਿ ਮੈਂ ਖੱਬਾ ਵਾਂ ਨਾ। ਮੈਂ ਵੇਖਿਆ ਵੀ ਮੇਰਾ ਦਿੱਕਤ ਆਉਂਦੀ ਹੈ। ਅਸਲ 'ਚ ਨਾ ਇਦਾਂ ਹੀ ਮੇਰੇ ਕੋਲ ਗਿੜਦਾ ਵਾ, ਮੇਰਾ ਹੱਥ ਫਿਰ ਇਧਰੋਂ ਚੱਲਦਾ ਨਾ। ਮੈਨੂੰ ਮਜ਼ਾ ਆਉਂਦਾ ਪਿਆਜ਼ ਕੱਟਣ ਦਾ। ਚੱਲ। ਓਹੋ, ਬੜਾ ਧੂੰਆਂ ਜਿਹਾ ਨਿਕਲਿਆ ਜਿਹਾ ਮਸਾਲਾ ਸੁੱਟਿਆ ਹੀ ਹਨਾ। ਚੱਲ ਸਹੀ, ਹੁਣ ਲੱਗਾ ਬਣਨ ਪੀਜ਼ਾ। ਮੈਂ ਮਟੀਰੀਅਲ ਜਿਹੜਾ ਥੋੜਾ ਕੱਟ ਦਿੱਤਾ ਹੈ, ਟਮਾਟਰ, ਸ਼ਿਮਲਾ ਮਿਰਚ। ਲੱਗਾ ਰੋਟੀ ਵੇਲਣ। ਆਹ ਟੇਬਲ ਕਰਨਾ ਯਾਰ, ਟੇਬਲ ਜ਼ਿਆਦਾ ਵਧੀਆ ਨਹੀਂ, ਟੇਬਲ ਸਹੀ ਆ। ਬਣ ਗਈ ਗੱਲ ਮਿੱਤਰਾ। ਧੂੜਾ ਆਪਣੇ ਕੋਲ ਹੈਗਾ ਆ, ਪੇੜਾ ਵਾ ਵੱਡਾ। ਮੈਂ ਕਿਹਾ ਵਾਹ ਵੱਡਾ ਪੀਜ਼ਾ ਬਣਾਉਣੇ ਆ।
ਹੈਂ?
ਮੈਂ ਕਿਹਾ ਵਾਹ ਵੱਡਾ, ਮੈਂ ਕਿਹਾ ਅੱਜ ਮੈਂ ਵੇਲਦਾ ਵਾਂ।
ਅੱਛਾ, ਮੈਂ ਫੜਾਵਾਂ ਸਰਾਣੇ ਜੀ ਵਾਪਸ?
ਫੜਾਇਆ ਫੜਾਇਆ। ਰੁਕ ਜਾ ਫਿਰ ਇੱਕ ਮਿੰਟ ਰੁਕ ਜਾ। ਆਹ ਰੋਟੀ ਜੇ ਨਾ ਵੇਲੀ ਗਈ ਤੇ ਫਿਰ ਮਾੜੀ ਜਿਹੀ ਮੈਨੂੰ ਵੇਲ ਜੀ ਬਸ, ਮੈਂ ਆਪੇ ਮੁੜ ਕੇ ਕਰ ਲੂੰਗਾ ਪੰਗੇ। ਮੈਨੂੰ ਵੇਖਣ ਲੈਣ ਦੇ ਵੇਲ ਕੇ ਭਲਾ।
ਪਿਆਜ਼ ਨਹੀਂ ਕੱਟਿਆ?
ਪਿਆਜ਼ ਸੱਚ ਕੱਟਿਆ ਨਹੀਂ, ਪਿਆਜ਼ ਲੈ ਆਈ ਯਾਰ। ਆਹੋ ਸੱਚ, ਉਹ ਕੱਟਿਆ ਨਹੀਂ ਤੇ ਪਿਆਜ਼ ਫੜੀ, ਹੱਦ ਹੀ ਹੋ ਗਈ ਮੇਰੇ ਵਾਲੀ। ਜਾ ਲੈ ਆਈ ਇੱਕ ਨਿੱਕਾ ਜਿਹਾ ਲੈ ਆਓ ਮੰਮੀ, ਠੀਕ ਆ? ਨਿੱਕਾ ਜਿਹਾ ਪਿਆਜ਼ ਲੈ ਆਓ। ਠੀਕ ਹੈ। ਇੱਧਰ ਨੂੰ ਸੁੱਟਿਆ
ਆ ਲੈ।
ਚੀਜ਼ ਵਗੈਰਾ।
ਹੋਰ ਕੀ ਚਾਹੀਦਾ ਲਾਉਣ ਨਾ?
ਹੈਂ?
ਹੋਰ ਨੀ ਨਾ ਕੁਛ ਚਾਹੀਦਾ?
ਉਹ ਚੀਜ਼ ਜਿਹੜੀ ਕੱਢ ਦੋ ਮੰਮੀ ਉੱਪਰੋਂ, ਠੰਡੀ ਹੋ ਜੇ ਉਹ, ਮਤਲਬ ਗਰਮ ਹੋ ਜੇ ਵੀ, ਠੰਡੀ ਹੋਣੀ, ਬਰਫ਼ ਜੰਮੀ ਹੋਣੀ। ਬੱਲੇ ਬੱਲੇ, ਆਹ ਤੇ ਆਟਾ ਜਿਹਾ ਬੜਾ ਸਖਤ ਹੈ ਯਾਰ।
ਭੱਜ ਗਏ ਨੇ, ਉਹ ਸਰਾਣੇ ਫੜਾ ਕੇ ਆ ਜਾਂਦੀ।
ਜਾਂ ਮੈਨੂੰ ਪਿਆਜ਼ ਦੇ ਜਾਓ ਨਾ, ਮੈਨੂੰ ਪਿਆਜ਼, ਮੈਂ ਉਹ ਕੱਟਦਾ। ਓਹੋ, ਬਹੁਤ ਆਟਾ ਸਖਤ ਆ ਜਿਹੜਾ ਮੈਦਾ ਜਿਹਾ। ਹਾਂਜੀ, ਆ ਜਾਓ। ਪੀਜ਼ਾ ਬਣਾਉਣਾ ਕਿੱਧਰ ਨੂੰ ਟੇਢੜ ਮੇਢੜ ਕੰਮ ਹੋਈ ਜਾਂਦਾ ਈ।
ਉਹ ਡੰਡਾ ਲਾਉਣ ਦੇ। ਆ ਲੈ।
ਆ ਗਏ, ਆ ਗਏ ਪੁੱਤ।
ਘਿਓ ਵੀ ਲਿਆਵਾਂ?
ਆ ਘਿਓ ਵੀ ਲਿਆ ਦੇ। ਇਹਨੂੰ ਵੀ ਨਾਲ ਲੈ ਜਾ ਉਧਰ ਨੂੰ ਯਾਰ, ਉੱਥੇ ਰੇੜ ਕੇ ਗਾ। ਬੜੀ ਮੁਸ਼ਕਲ ਰੋਟੀ ਵੇਲੀ ਏ ਭਰਾ। ਓਹੋ, ਮੈਂ ਆਟਾ ਅਸਲ 'ਚ ਨਾ ਰਾਤ ਦਾ ਗੁੱਧਾ ਸੀ, ਕੱਲ ਬਣਾਉਣਾ ਸੀਗਾ ਪਹਿਲਾਂ ਪੀਜ਼ਾ, ਤੇ ਫਿਰ ਕੱਲ ਬਣਾਇਆ।
ਯਾਰ, ਇੱਕ ਤਾਂ ਵੇਲਣੀ ਨਹੀਂ ਆਉਂਦੀ, ਕਰਨਾ ਕੀ ਆ। ਰੋਟੀਆਂ ਦਿਖਾ ਦਈਏ, ਐਵੇਂ ਦੀ ਕੁਝ ਮੈਂ ਵੇਲੀ ਆ, ਦੇਖ ਸਕਦੇ ਤੁਸੀਂ। ਗੋਲ ਜਿਹੀ ਕਰ ਦਿੱਤੀ ਥੋੜ੍ਹੀ ਜਿਹੀ। ਠੀਕ। ਦੂਸਰਾ ਪੀਜ਼ਾ ਤੇ ਮੰਮੀ ਨੇ ਡੇ ਨੇ ਰੈਡੀ ਕਰਨ, ਜਿਹੜਾ ਮੈਂ ਕੀਤਾ ਆ ਉਹ ਲੱਗਾ ਹੋਇਆ ਓਵਨ ਦੇ ਵਿੱਚ। ਦੇਖੋ ਕਿੱਦਾਂ ਦਾ ਬਣ ਕੇ ਆਉਂਦਾ। ਜਦੋਂ ਹਰਗੁਣ ਨਾ ਕਿਤੇ ਟਿਕੇ ਤੇ ਉਹਦਾ ਸਾਈਕਲ 'ਚ ਫਸਾ ਦੇਈਦਾ ਇਹਨੂੰ ਬਸ। ਤੇ ਨਾ ਮੱਥਾ ਨਾ ਵੱਜੇ ਉਹਦਾ ਸੰਦੀਪ। ਲੈ ਵੀ ਪੀਜ਼ਾ ਵੇਖੋ, ਐਵੇਂ ਦਾ ਬਣਿਆ ਕੁਛ। ਵੀ ਚੀਜ਼ ਜਿਹੜੀ ਨਹੀਂ ਘੱਟ ਪਈ ਸਗੋਂ।
ਨਹੀਂ, ਚੀਜ਼ ਚੀਜ਼ ਪਤਾ ਨਹੀਂ ਪੀਲੀ ਪੀਲੀ ਜਿਹੀ ਹੋ ਜਾਂਦੀ ਹੈ ਨਾ।
ਜ਼ਿਆਦਾ ਹੈ। ਹਾਂ, ਆਹ ਬਹੁਤ ਵਧੀਆ ਬਣਿਆ ਯਾਰ ਜਿਹੜਾ। ਇੱਥੇ ਕੋਈ ਮਿਰਚ ਜਿਹੀ ਬਾਅਦ ਚ ਪਾਵਾਂਗੇ ਨਾ, ਮੈਂ ਉੱਤੇ ਪਹਿਲਾਂ ਪਾ ਬੈਠਾ।
ਪਹਿਲਾਂ ਨਹੀਂ ਮੈਨੂੰ ਫੋਟੋ।
ਸੰਦੀਪ ਦੇਖ ਰਹੀ ਹੈ ਮੂਵੀ, ਬੜੀ ਘੈਂਟ ਆ ਵੈਸੇ, ਮੈਂ ਵੀ ਦੇਖਣ ਬੜਾ ਵਧੀਆ ਲੱਗ ਰਿਹਾ। ਕੀ ਆ? ਸੂਰਿਆ ਵੰਸ਼ਮ। ਅੱਛਾ, ਅੱਛਾ। ਅੱਛਾ, ਉਹ ਲਿਖਿਆ ਜਿਹੜਾ ਛੋਟਾ ਜਿਹਾ ਬਰੀਕ ਬਰੀਕ ਜਿਹਾ ਹੈ ਨਾ, ਉਹ ਆ। ਬਹੁਤ ਚੁੱਕੀ ਇਹਨੇ। ਚੱਲ ਸੌਂ ਜਾ, ਕੱਲ੍ਹ ਫਿਰ ਜਾਣਾ ਨਹੀਂ ਲੁਧਿਆਣੇ? ਹਰਗੁਣ, ਕੱਲ੍ਹ ਜਾਣਾ ਲੁਧਿਆਣੇ, ਚੱਲ ਫਿਰ ਸੌਂ ਜਾ। ਸੋਕਸ ਵੀ ਲਾਹਤੀ, ਟੋਪੀ ਵੀ ਲਾਹਤੀ ਇਹ ਕੁੜੀ ਨੇ। ਸੋ ਜੀ, ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕੀ ਹੈ, ਗਾਣੇ ਤੇ ਫਿਰ ਆਉਣ ਡਈ।
ਗਲੀਆਂ ਤੇ ਹੋਈਆਂ ਬਾਵਲ ਪੀਲੀਆਂ।